ਸਤਿ ਸ਼੍ਰੀ ਅਕਾਲ ਦੋਸਤੋ, ਮੈਂ Karun Kaura ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਸਿਰ ਝੁਕਾ ਕੇ ਤੁਹਾਨੂੰ thank you ਬੋਲਦਾ ਹਾਂ, ਜਿਨ੍ਹਾਂ ਨੇ ਮੈਨੂੰ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਇੰਨਾ ਪਿਆਰ ਦਿੱਤਾ, ਇੰਨਾ ਮਾਣ ਬਖਸ਼ਿਆ। ਹਮੇਸ਼ਾ ਰਿਣੀ ਰਹੂੰਗਾ ਜੀ ਤੁਹਾਡਾ ਸਾਰਿਆਂ ਦਾ ਇਸ ਚੀਜ਼ ਨੂੰ ਲੈ ਕੇ। ਦੂਜੀ ਗੱਲ, ਹੁਣੇ ਮੇਰੇ ਕੋਲ, ਮੈਂ ਪਿੰਡ ਦਾ ਨਾਂ ਨਹੀਂ ਬੋਲੂੰਗਾ, ਕੁਝ ਮੇਰੇ ਭਰਾ ਆਏ ਸੀਗੇ ਕਿ ਅਸੀਂ ਭਾਜਪਾ ਦੇ ਵਰਕਰ ਹਾਂ, ਪਿੰਡ ਦਾ ਨਾਂ ਦੱਸ ਰਹੇ ਸੀਗੇ ਤੇ ਕਹਿ ਰਹੇ ਸੀ ਸਰਪੰਚ ਸਾਡੇ ਕੰਮ ਰੋਕੀ ਬੈਠਾ ਹੈ, ਸਾਡੇ ਘਰ ਦਾ ਰਸਤਾ ਰੋਕੀ ਬੈਠਾ ਹੈ ਤੇ ਸਾਨੂੰ ਤੰਗ ਕਰਦਾ ਹੈ, ਪਰੇਸ਼ਾਨ ਕਰਦਾ ਹੈ, ਕਿਉਂਕਿ ਅਸੀਂ ਭਾਜਪਾ ਦੇ ਵਿੱਚ ਹਾਂ। ਤਾਂ ਇਸ ਮੈਸੇਜ ਦੇ ਰਾਹੀਂ ਮੈਂ ਬੜੀ ਜ਼ਰੂਰੀ ਗੱਲ ਅੱਜ ਕਰਨਾ ਚਾਹੂੰਗਾ ਕਿ ਜੋ ਜ਼ਿੰਮੇਵਾਰੀ as a worker BJP join ਕਰਕੇ ਮੈਨੂੰ ਬੀਜੇਪੀ ਦੇ ਕਾਰਜਕਰਤਾ ਵਜੋਂ ਜਿਹੜੀ ਮੈਂ ਸੰਭਾਲੀ ਹੈ ਕਿ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਹੈ, ਜੋ ਮੈਨੂੰ ਮਹਾਰਾਣੀ ਸਾਹਿਬ ਪ੍ਰਨੀਤ ਕੌਰ ਜੀ ਦਾ ਤੇ ਸਾਡੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦਾ ਹੁਕਮ ਹੋਇਆ ਹੈ, ਉਹ ਜ਼ਿੰਮੇਵਾਰੀ ਦੇ ਤਹਿਤ ਮੈਂ ਇਹ ਗੱਲ ਕਹਿਣਾ ਚਾਹੂੰਗਾ ਕਿ ਕਿਸੇ ਨੂੰ ਦਬਣ ਦੀ ਲੋੜ ਨਹੀਂ, ਕਿਸੇ ਨੂੰ ਡਰਨ ਦੀ ਲੋੜ ਨਹੀਂ। ਤੁਹਾਡਾ ਭਰਾ, ਤੁਹਾਡਾ ਦੋਸਤ, ਤੁਹਾਡਾ ਬੱਚਾ ਬੈਠਾ ਹੈ। ਕਿਸੇ ਨੂੰ ਵੀ ਕੋਈ ਦਿੱਕਤ ਹੈ, ਪਰੇਸ਼ਾਨੀ ਹੈ, ਕੋਈ ਤੰਗ ਕਰਦਾ ਹੈ, ਕੋਈ ਦਬਾਉਂਦਾ ਹੈ, ਤਾਂ ਤੁਸੀਂ ਆਹ ਥੱਲੇ ਲਿਖੇ ਮੇਰੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਭਾਜਪਾ ਦਾ ਵਰਕਰ ਨਾ ਕਿਸੇ ਤੋਂ ਡਰੂਗਾ ਤੇ ਨਾ ਉਹਨੂੰ ਕੋਈ ਦਬਾ ਸਕਦਾ ਹੈ, ਧਮਕਾ ਸਕਦਾ ਹੈ। ਭਾਜਪਾ ਨੇ ਬਹੁਤ ਸਟੇਟਾਂ ਦੇ ਵਿੱਚ ਆਪਣੇ ਕੰਮ ਦੇ ਟ੍ਰੇਲਰ ਦਿਖਾਏ ਨੇ, ਚਾਹੇ ਤੁਸੀਂ ਯੂਪੀ ਜਾ ਕੇ ਦੇਖ ਲਓ, ਜਿੱਥੇ ਗੁੰਡੇ ਸ਼ਰੇਆਮ ਸੜਕਾਂ ਤੇ ਘੁੰਮਦੇ ਹੁੰਦੇ ਸੀਗੇ, ਤੇ ਹੁਣ ਯੂਪੀ 'ਚ ਤੁਸੀਂ ਰਾਤ ਨੂੰ ਚਾਹੇ 2 ਵਜੇ ਬਗੈਰ ਚਾਬੀ ਤੋਂ ਆਪਣਾ ਮੋਟਰਸਾਈਕਲ ਖੜ੍ਹਾ ਕਰਕੇ ਚਲੇ ਜਾਓ। ਰਾਜਸਥਾਨ ਦੇਖ ਲਓ, ਗੁਜਰਾਤ ਦੇ ਟ੍ਰੇਲਰ ਨੂੰ ਤਾਂ ਪੂਰੇ ਵਰਲਡ ਨੇ ਦੇਖਿਆ। ਉਸੇ ਤਰ੍ਹਾਂ ਪੰਜਾਬ ਨੂੰ ਭਾਜਪਾ ਦੁਬਾਰਾ ਤੋਂ ਸੋਨੇ ਦੀ ਚਿੜੀ ਬਣਾਊਗੀ, ਦੁਬਾਰਾ ਤੋਂ ਰੰਗਲਾ ਪੰਜਾਬ ਬਣਾਊਗੀ ਤੇ ਇਹ ਆਪਾਂ ਸਾਰਿਆਂ ਨੇ ਮਿਲ ਕੇ ਇਸ ਸੁਪਨੇ ਨੂੰ ਸਾਕਾਰ ਕਰਨਾ ਹੈ। ਤੇ ਕਿਸੇ ਨੂੰ ਦੱਬਣ ਦੀ ਲੋੜ ਨਹੀਂ ਹੈਗੀ, ਫੱਟੇ ਚੱਕ ਦਿਆਂਗੇ, ਹਨੇਰੀ ਲਿਆ ਦਿਆਂਗੇ, ਪਰ ਬਸ ਕੰਮ ਸਹੀ ਹੋਣਾ ਚਾਹੀਦਾ ਹੈ, ਕਾਨੂੰਨ ਦੇ ਹਿਸਾਬ ਨਾਲ ਹੋਣਾ ਚਾਹੀਦਾ ਹੈ। ਮੇਰੀ ਜ਼ਿੰਮੇਵਾਰੀ ਲਾਓ ਜਿੱਥੇ ਤੁਹਾਨੂੰ ਭਰਾ ਦੀ ਲੋੜ ਪੈਂਦੀ ਹੈ। ਮੈਂ 24 ਘੰਟੇ 365 ਦਿਨ ਤੁਹਾਡੇ ਨਾਲ ਹਾਜ਼ਰ ਹਾਂ, ਭਾਜਪਾ ਦਾ ਝੰਡਾ ਲੈ ਕੇ ਤੇ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਆਸ਼ੀਰਵਾਦ ਨਾਲ। ਕਿਸੇ ਵੀ ਤਰ੍ਹਾਂ ਦਾ ਕੰਮ, ਕਿਸੇ ਵੀ ਤਰ੍ਹਾਂ ਦੀ ਲੋੜ, ਆਪਣੇ ਭਰਾ ਨੂੰ ਮੌਕਾ ਦਿਓ। ਬਹੁਤ ਬਹੁਤ ਮਿਹਰਬਾਨੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।